ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Manwar Fitness ਤੇ। ਆਸ ਕਰਦਾ ਸਾਰੇ ਠੀਕ ਠਾਕ ਹੋ। ਗੱਲ ਕਰਨੀ ਹੈ ਸਟ੍ਰੈਸ ਤੇ, ਮਾਨਸਿਕ ਤਣਾਅ ਤੇ। ਮਾਡਰਨਾਈਜੇਸ਼ਨ ਨੇ, ਆਧੁਨਿਕੀਕਰਨ ਨੇ ਸਹੂਲਤਾਂ ਨੂੰ ਬਹੁਤ ਵਧਾਵਾ ਦਿੱਤਾ, ਲੋਕਾਂ ਦੀਆਂ ਜੇਬਾਂ 'ਚ ਪੈਸਾ ਆਉਣ ਲੱਗਿਆ। ਨੋ ਡਾਊਟ ਲੋਕ ਪਹਿਲਾਂ ਨਾਲੋਂ ਬਹੁਤ ਸੌਖੇ ਹੋਏ ਆ। ਘਰੇ ਬੈਠੇ ਬਿਠਾਏ ਸਾਨੂੰ ਖਾਣ ਪੀਣ ਨੂੰ ਸਾਰਾ ਕੁਝ ਮਿਲ ਜਾਂਦਾ। ਕੋਈ ਵੀ ਚੀਜ਼ ਜਿਹੜੀ ਪਹਿਲਾਂ ਵੱਡੇ ਵੱਡੇ ਸ਼ਹਿਰਾਂ 'ਚੋਂ ਨਹੀਂ ਮਿਲਦੀ ਸੀ, ਉਹ ਸਾਨੂੰ ਆਨਲਾਈਨ ਆਰਡਰ ਕਰਕੇ ਸਾਡੇ ਗੇਟ ਤੇ ਮਿਲ ਜਾਂਦੀ ਆ। ਪਰ ਜਿਵੇਂ ਜਿਵੇਂ ਸਹੂਲਤਾਂ ਵਧੀਆਂ, ਉਵੇਂ ਉਵੇਂ ਸਾਡਾ ਮਾਨਸਿਕ ਤਣਾਅ ਵਧਿਆ, ਸਿਰਦਰਦੀ ਵਧੀ ਆ, ਐਂਗਜ਼ਾਇਟੀ ਵਧੀ ਆ, ਡਿਪਰੈਸ਼ਨ ਨੂੰ ਜਨਮ ਦਿੱਤਾ ਇਹਨਾਂ ਚੀਜ਼ਾਂ ਨੇ। ਤਾਂ ਹੁਣ ਇਹਨਾਂ ਨੂੰ ਘਰ ਰਹਿ ਕੇ ਕਿਵੇਂ ਅਸੀਂ ਘਟਾ ਸਕਦੇ ਹਾਂ, ਠੀਕ ਕਰ ਸਕਦੇ ਹਾਂ, ਕੋਸ਼ਿਸ਼ ਰਹਿੰਦੀ ਹੈ ਮੇਰੀ। ਅਕਸਰ ਮੈਂ ਇੰਸਟਾਗ੍ਰਾਮ ਪੇਜ ਤੇ ਜਾਂ ਫੇਸਬੁੱਕ ਪੇਜ ਤੇ ਕੋਈ ਨਾ ਕੋਈ ਥੋੜ੍ਹੇ ਬਹੁਤੇ ਸਧਾਰਨ ਨੁਸਖੇ ਦੱਸਦਾ ਰਹਿੰਦਾ ਕਿ ਕਿਵੇਂ ਅਸੀਂ ਆਪਣੇ ਸਬਕੌਂਸ਼ੀਅਸ ਮਾਈਂਡ ਨੂੰ ਰੀਵਾਇਰ ਕਰ ਸਕਦੇ ਹਾਂ, ਕਿਵੇਂ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਅਸੀਂ ਗੱਲਾਂ ਪਾ ਸਕਦੇ ਹਾਂ ਜਿਹਦੇ ਨਾਲ ਸਾਡੇ ਇਹ ਨਿੱਕੇ ਨਿੱਕੇ ਤਣਾਅ ਹੈ, ਫੀਅਰ ਹੈ, ਉਹਨਾਂ ਨੂੰ ਅਸੀਂ ਓਵਰਕਮ ਕਰ ਸਕੀਏ। ਹੁਣ ਜੇ ਥੋੜ੍ਹਾ ਬਹੁਤਾ ਵੀ ਕਿਤਾਬਾਂ ਪੜ੍ਹਨ ਦਾ ਸ਼ੌਂਕ ਆ ਤਾਂ ਆਹ ਕਿਤਾਬ ਬਾਰੇ ਸਾਰਿਆਂ ਨੇ ਸੁਣਿਆ ਹੋਣਾ, The Power of Your Subconscious Mind by Doctor Joseph Murphy। ਬਹੁਤ ਤਗੜੇ ਰਾਈਟਰ ਹੋਏ ਨੇ, ਮੋਟੀਵੇਸ਼ਨਲ ਸਪੀਕਰ ਹੋਏ ਨੇ। ਇਹਨਾਂ ਬਾਰੇ ਕਾਫੀ ਗੱਲਾਂ ਤੁਹਾਡੇ ਨਾਲ ਅੱਜ ਸਾਂਝੀਆਂ ਕਰਨੀਆਂ ਨੇ। ਇਹਦੇ ਪਿਛਲੇ ਪਾਸੇ ਹੈ ਤੁਹਾਡੇ ਸਬਕੌਂਸ਼ੀਅਸ ਮਾਈਂਡ ਤੇ ਜਿਹੜਾ ਵਰਕ ਕਰਕੇ ਤੁਸੀਂ ਆਪਣੇ ਡਰ ਨੂੰ ਕਿਵੇਂ ਖਤਮ ਕਰ ਸਕਦੇ ਆ, ਉਹਦੇ ਚੋਂ ਦੋ ਚਾਰ ਵਾਕਿਆ ਤੁਹਾਡੇ ਨਾਲ ਸਾਂਝੇ ਕਰਨੇ ਨੇ। ਹਾਂ, ਇੱਕ ਸਿੰਗਰ ਯੰਗ ਲੇਡੀ, ਉਹਨੂੰ ਆਡੀਸ਼ਨ ਦਾ ਸੱਦਾ ਆਉਂਦਾ। ਬਹੁਤ ਮਿਹਨਤੀ ਕੁੜੀ ਹੈ, ਆਵਾਜ਼ ਬਹੁਤ ਵਧੀਆ, ਮਿਹਨਤ ਕਰਦੀ ਹੈ, ਸੁਰਾਂ ਦਾ ਬਹੁਤ ਵਧੀਆ ਗਿਆਨ ਹੈ, ਪਰ ਜਿਉਂ ਹੀ ਸਟੇਜ ਤੇ ਜਾਂਦੀ ਹੈ, ਸਟੇਜ ਫੀਅਰ ਹੈ। ਅਕਸਰ ਸੁਣਨ ਚ ਆਉਂਦਾ ਵੀ ਕੋਈ ਨਾ ਕੋਈ ਵੀ ਜਦੋਂ ਪਹਿਲੀ ਵਾਰੀ ਸਟੇਜ ਤੇ ਚੜ੍ਹਦਾ, ਸਾਹਮਣੇ ਇਕੱਠ ਦੇਖ ਕੇ ਲੱਤਾਂ ਕੰਬਣ ਲੱਗ ਜਾਂਦੀਆਂ, ਤਰੇਲੀਆਂ ਆ ਜਾਂਦੀਆਂ, ਡਰ ਲੱਗਣ ਲੱਗ ਜਾਂਦਾ। ਤਾਂ ਉਸ ਚੀਜ਼ ਨੇ ਲਗਾਤਾਰ ਤਿੰਨ ਵਾਰੀ ਉਸ ਕੁੜੀ ਦਾ ਜਿਹੜਾ ਨੁਕਸਾਨ ਕੀਤਾ, ਜਿਹੜਾ ਉਹਦੇ ਮਨ 'ਚ ਉਹ ਡਰ ਬੈਠਾ ਆਡੀਅੰਸ ਨੂੰ ਫੇਸ ਕਰਨ ਦਾ। ਨਿੱਕੀ ਨਿੱਕੀ ਗੱਲ ਤੇ ਫੰਬਲ ਹੋ ਜਾਂਦੀ, ਡਰ ਜਾਂਦੀ, ਗਾਉਂਦੀ ਗਾਉਂਦੀ ਰੋਂਗ ਨੋਟਸ ਲਾ ਜਾਂਦੀ, ਸੁਰਾਂ ਦੇ ਵਿੱਚ ਗਲਤੀਆਂ ਕਰ ਜਾਂਦੀ। ਤਾਂ ਅਲਟੀਮੇਟਲੀ ਕਿਤੇ ਉਹਨੇ ਪੜ੍ਹਿਆ ਵਾ ਸੀ, ਸੁਣਿਆ ਵਾ ਸੀ ਕਿ ਸਬਕੌਂਸ਼ੀਅਸ ਮਾਈਂਡ ਆ ਜਿਹੜਾ ਸਾਡਾ, ਉਹਦੇ ਤੇ ਵਰਕ ਕਰਕੇ ਅਸੀਂ ਆਪਣੇ ਕਿਸੇ ਵੀ ਡਰ ਨੂੰ, ਤਣਾਅ ਨੂੰ ਜਿਹੜਾ ਓਵਰਕਮ ਕਰ ਸਕਦੇ ਹਾਂ। ਉਹ ਕਿਸ ਤਰ੍ਹਾਂ? ਮੈਂ ਇੱਕ ਵੀਡੀਓ ਵੀ ਪਾਈ ਸੀ ਇੰਸਟਾਗ੍ਰਾਮ ਤੇ। ਮਤਲਬ ਆਪਣੀਆਂ ਖੂਬੀਆਂ ਦੀ ਇੱਕ ਸੂਚੀ ਬਣਾ ਲਓ, ਉਹਨਾਂ ਨੂੰ ਵਾਰੀ-ਵਾਰੀ ਦੁਹਰਾਉਣਾ ਤੁਸੀਂ। ਤਾਂ ਉਹਨੇ ਸਵੇਰੇ ਸਾਝਰੇ ਉੱਠ ਕੇ ਇੱਕ ਕੰਮ ਕਰਨਾ ਸਟਾਰਟ ਕੀਤਾ, ਆਪਦੇ ਜਿਹੜੇ ਗੁਣ ਸੀ ਉਹਨਾਂ ਨੂੰ ਦੁਹਰਾਇਆ ਕਰੇ, ਕਦੇ ਲਿਖ ਲਿਆ ਕਰੇ, ਜਿਵੇਂ ਮੈਂ ਬਹੁਤ ਸੋਹਣਾ ਗਾਉਂਦੀ ਹਾਂ, ਮੈਂ ਹਮੇਸ਼ਾ ਤਿਆਰ ਹਾਂ ਆਪਣੇ ਚੈਲੰਜਸ ਨੂੰ ਫੇਸ ਕਰਨ ਲਈ, ਮੈਂ ਬਹੁਤ ਸ਼ਾਂਤ ਕਿਸਮ ਦੀ ਕੁੜੀ ਹਾਂ ਵੀ ਜਿਹੜੀ ਜਿੱਡਾ ਮਰਜ਼ੀ ਹੜ੍ਹ ਆ ਜੇ, ਤੂਫਾਨ ਆ ਜੇ ਸਟ੍ਰੈਸ ਦਾ, ਉਹਦੇ 'ਚ ਵੀ ਮੈਂ ਜਿਹੜਾ ਵਧੀਆ ਉਹਨੂੰ ਚੜ੍ਹਦੀ ਕਲਾ ਨਾਲ ਫੇਸ ਕਰੂੰਗੀ।
ਤੇ ਨਾਲੋਂ ਨਾਲ ਮੈਂ ਕੌਨਫੀਡੈਂਟ ਵੀ ਬਹੁਤ ਹਾਂ ਤੇ ਨਾਲ ਹੀ ਜਿਹੜਾ ਮੈਂ ਕਾਮ ਰਹੂੰਗੀ ਹਰ ਇੱਕ ਕੰਡੀਸ਼ਨ ਦੇ ਵਿੱਚ। ਇਹ ਪੰਜ ਗੱਲਾਂ ਉਹਨੇ ਨੋਟ ਕੀਤੀਆਂ, 5 ਤੋਂ 10 ਵਾਰੀ ਸਵੇਰੇ, 5 ਤੋਂ 10 ਵਾਰੀ ਰਾਤ ਨੂੰ ਸੌਣ ਲੱਗੇ, ਜਦੋਂ ਸਬਕੌਂਸ਼ੀਅਸ ਮਾਈਂਡ ਦੇ ਦੁਆਰ ਖੁੱਲੇ ਹੁੰਦੇ ਆ। ਦਿਨ 'ਚ ਜਦੋਂ ਵੀ ਕਿਤੇ ਟਾਈਮ ਲੱਗਦਾ ਇੱਕ ਵਾਰੀ ਉਦੋਂ, ਦਿਨ 'ਚ ਤਿੰਨ ਵਾਰੀ ਇਹ ਸਿਟਿੰਗ ਉਹਨੇ ਰੱਖਣੀ, ਤਾਂ ਇੱਕ ਹਫ਼ਤੇ ਬਾਅਦ ਉਹਦੀ ਪਰਫਾਰਮੈਂਸ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਪਿਆ, ਮਤਲਬ ਸਾਰੀ ਗੱਲਬਾਤ ਓਕੇ ਹੋ ਗਈ। ਤਾਂ ਐਡਾ ਵੱਡਾ ਡਰ, ਸਾਲਾਂ ਪੁਰਾਣਾ ਜਿਹੜਾ ਫੀਅਰ ਸੀ ਉਹਦਾ, ਉਹ ਬਿਲਕੁਲ ਓਕੇ ਹੋ ਗਿਆ। ਹੁਣ ਅਸੀਂ ਪਾਠ ਕਰਦੇ ਹਾਂ ਜਾਂ ਸਾਨੂੰ ਪਾਠ ਕਰਨ ਨੂੰ ਕਿਹਾ ਜਾਂਦਾ ਸਵੇਰੇ ਉੱਠ ਕੇ ਜਾਂ ਰਾਤ ਨੂੰ ਸੌਣ ਲੱਗਿਆਂ, ਮਤਲਬ ਦਿਨ ਦੀ ਸ਼ੁਰੂਆਤ ਜਾਂ ਸਬਕੌਂਸ਼ੀਅਸ ਮਾਈਂਡ ਦੇ ਦਰਵਾਜ਼ੇ ਜਦੋਂ ਖੁੱਲੇ ਹੁੰਦੇ ਆ।